ਅਮਰੀਕਾ ਤੋਂ Asylum ਕੇਸ ਵਾਲਿਆਂ ਲਈ ਇੱਕ ਵੱਡੀ ਰਾਹਤ ਦੀ ਖਬਰ ਆਈ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਦੂਜੀ ਗੱਲ ਇਹ ਆ ਕਿ USA Supreme Court ਨੇ ਬਹੁਤ ਟਾਈਮ ਤੇ ਬਾਅਦ ਟਰੰਪ ਐਡਮਿਨਿਸਟਰ ਨੂੰ ਝਾੜ ਪਾਈ ਆ ਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਦੋਨੋਂ ਹੀ ਖਬਰਾਂ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਜਾਣਨੀਆਂ। ਸੋ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਪਹਿਲਾਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਗੱਲ ਕਰ ਲਈਏ ਪਹਿਲਾਂ Asylum ਵਾਲੇ ਕੇਸਾਂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਟਰੰਪ ਸਰਕਾਰ ਨੇ ਪੂਰੇ ਦਾ ਪੂਰਾ ਜ਼ੋਰ ਇਹ ਲਾਇਆ ਹੈ ਵੀ ਜਿੰਨੇ ਵੀ ਇੱਥੇ Asylum ਕੇਸ ਹੋ ਰਹੇ, ਇਹਨਾਂ ਨੂੰ ਟਰਾਂਸਫਰ ਕੀਤਾ ਜਾਵੇ ਕਿਸੇ ਹੋਰ ਕੰਟਰੀ ਦੇ ਵਿੱਚ। ਤੇ ਮੋਸਟਲੀ ਜ਼ੋਰ ਲਾਇਆ ਜਾ ਰਿਹਾ ਸੀ ਯੁਗਾਂਡਾ ਦੇ ਵਿੱਚ, ਤੇ ਬਹੁਤ ਲੋਕਾਂ ਨੂੰ ਆਲਰੇਡੀ ਉਹਨਾਂ ਦੇ ਕੇਸ ਉੱਥੇ ਰੈਫਰ ਕਰਨ ਦੇ ਲਈ ਇਹ ਸਾਰਾ ਸਿਲਸਿਲਾ ਚੱਲਦਾ ਪਿਆ ਸੀਗਾ। ਬਹੁਤ ਲੋਕ ਡਰੇ ਹੋਏ ਸੀਗੇ ਕਿ ਹੁਣ ਕੀ ਹੋਏਗਾ, ਕਿ ਇਹ ਸਰਕਾਰ ਤਾਂ ਇਹੀ ਚੀਜ਼ ਦੇ ਪਿੱਛੇ ਪੈ ਗਈ ਹੈ ਕਿ ਸਾਡੇ ਕੇਸ ਯੁਗਾਂਡਾ ਦੇ ਵਿੱਚ ਲਾਏ ਜਾਣਗੇ। ਤੇ ਉਹ ਕਹਿ ਰਹੇ ਆ ਕਿ ਅਗਰ ਇਹਨਾਂ ਨੂੰ ਖਤਰਾ ਤੇ ਯੁਗਾਂਡਾ ਦੇ ਵਿੱਚ ਆਪਣਾ ਕੇਸ ਚਲਾਉਣ, ਉੱਥੇ ਜਾ ਕੇ ਰਹਿ ਸਕਦੇ ਆ। ਇਹ ਸਾਰਾ ਕੁਝ ਜੋ ਹੋ ਰਿਹਾ ਸੀਗਾ, ਇਹਦੇ ਉੱਪਰ ਅਪੀਲ ਵੀ ਹੋ ਰਹੀ ਸੀ ਤੇ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਪਤਾ ਲੱਗ ਗਿਆ ਸੀਗਾ ਜਿਹੜੀ ਆ ਅਪੀਲ ਹੋ ਰਹੀ ਆ ਤੇ ਇਹਨਾਂ ਨੇ ਕੇਸ ਜਿੱਤ ਜਾਣੇ ਆ ਤੇ ਸਾਡੀ ਬੁਰੀ ਤਰ੍ਹਾਂ ਦੇ ਨਾਲ ਹਾਰ ਹੋਣੀ ਹੈ। ਇਹਦੀ ਵਜ੍ਹਾ ਇਹ ਆ ਕਿਉਂਕਿ ਜਿਹੜੇ ਬੰਦੇ ਨੂੰ ਇਹ ਕਹਿ ਰਹੇ ਆ ਕਿ ਉਹ ਯੁਗਾਂਡਾ ਦੇ ਵਿੱਚ ਆਪਣਾ ਕੇਸ ਚਲਾਵੇ, ਯੁਗਾਂਡਾ ਨੇ ਪਹਿਲੀ ਗੱਲ ਤਾਂ ਇਹ ਕੀਤਾ ਕਿ ਅਸੀਂ ਅਫਰੀਕਨ ਦੇਸ਼ਾਂ ਨੂੰ ਹੀ ਇੱਥੇ ਲਵਾਂਗੇ ਤੇ ਉਹਨਾਂ ਦੇ ਹੀ ਕੇਸ ਇੱਥੇ ਚਲਾਵਾਂਗੇ, ਅਦਰਵਾਈਜ਼ ਅਸੀਂ ਏਸ਼ੀਅਨ ਕਮਿਊਨਿਟੀ ਜਾਂ ਏਸ਼ੀਅਨ ਕੰਟਰੀਆਂ ਦੀਆਂ ਲੋਕਾਂ ਦੇ ਕੇਸ ਇੱਥੇ ਨਹੀਂ ਲਾਉਣੇ। ਤੇ ਦੂਜੀ ਗੱਲ ਇਹਦੇ ਵਿੱਚ ਇਹ ਸੀਗੇ ਕਿ ਜਿਹੜੇ ਲੋਕ ਨਾ ਤਾਂ ਉੱਥੇ ਦੇ ਹੈਗੇ, ਨਾ ਉੱਥੇ ਦੇ ਮੂਲ ਵਾਸੀ ਆ, ਨਾ ਉੱਥੇ ਦਾ ਕੋਈ ਜਾਣ ਪਛਾਣ ਆ ਉਹਨਾਂ ਦੀ, ਨਾ ਉਹਨਾਂ ਨੂੰ ਉੱਥੇ ਦੀ ਲੈਂਗੁਏਜ ਆਉਂਦੀ ਆ ਤੇ ਨਾ ਉੱਥੇ ਉਹ ਰਹਿਣਾ ਚਾਹੁੰਦੇ ਆ, ਸੋ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਉੱਥੇ ਰੈਫਰ ਕਰ ਸਕਦੇ ਹੋ, ਉਹਨਾਂ ਦੇ ਕੇਸ ਉੱਥੇ ਕਿਸ ਤਰ੍ਹਾਂ ਭੇਜ ਸਕਦੇ ਆ? ਸੋ ਤੀਜਾ ਕਾਰਨ ਇਹ ਸੀਗਾ ਕਿ ਯੁਗਾਂਡਾ ਦੇ ਵਿੱਚ ਆਲਰੇਡੀ ਹਿਊਮਨ ਵਾਇਲੈਂਸ ਹੋ ਰਹੀ ਆ, ਉੱਥੇ ਦਾ ਪਹਿਲਾਂ ਤੋਂ ਇਦਾਂ ਦੀਆਂ ਖਬਰਾਂ ਆ ਰਹੀਆਂ, ਸੋ ਇੱਥੇ ਦੇ ਲੋਕਾਂ ਨੂੰ ਉੱਥੇ ਕਿੱਦਾਂ ਤੁਸੀਂ ਰੈਫਰ ਕਰ ਸਕਦੇ ਆ? ਸੋ ਸਰਕਾਰ ਨੂੰ ਇਹ ਚੀਜ਼ ਸਮਝ ਆ ਗਈ ਸੀ ਕਿ ਇਸ ਕੇਸ ਦੇ ਉੱਤੇ ਅਪੀਲਸ ਹੋਣਗੀਆਂ ਤੇ ਅਪੀਲਾਂ ਨੇ ਕਿਤੇ ਨਾ ਕਿਤੇ ਸਟੇ ਕਰ ਜਾਣੀਆਂ ਤੇ ਸਾਡੀ ਬੜੀ ਹਾਰ ਹੋਣੀ। ਤਾਂ ਐਸੇ ਦੇ ਮੱਦੇਨਜ਼ਰ ਰੱਖਦੇ ਰੱਖਦੇ ਸਰਕਾਰ ਨੇ ਇੱਕ ਪਾਲਿਸੀ ਨੂੰ ਖੁਦ ਹੀ ਵਾਪਸ ਲੈ ਲਿਆ ਔਰ ਇਹਦੇ ਵਿੱਚ ਇੱਕ ਵੱਡੀ ਰਾਹਤ ਮਿਲ ਗਈ ਆ ਕਿ ਉਹ ਲੋਕਾਂ ਦੇ ਉੱਪਰ ਜਿਨ੍ਹਾਂ ਦੇ ਸਿਰ ਦੇ ਉੱਪਰ ਤਲਵਾਰ ਲਮਕਦੀ ਪਈ ਸੀ, Asylum ਕੇਸ ਨਵੇਂ-ਨਵੇਂ ਲੱਗੇ ਸੀ ਜਾਂ ਅੰਦਰ ਆ, ਜਾਂ ਉਹ ਲਾਉਣ ਦੇ ਬਾਰੇ ਸੋਚ ਰਹੇ ਸੀ ਕਿ ਅਗਰ ਅਸੀਂ ਕੇਸ ਲਗਾ ਦਿੱਤਾ ਤੇ ਸਾਡੇ ਨਾਲ ਕਿਤੇ ਇਹ ਨਾ ਹੋਵੇ ਕਿ ਸਾਨੂੰ ਕਿਤੇ ਤੀਜੀ ਕੰਟਰੀ ਦੇ ਵਿੱਚ ਰੈਫਰ ਕਰ ਦਿੱਤਾ ਜਾਵੇ, ਸਾਡਾ ਕੇਸ ਉੱਥੇ ਭੇਜ ਦਿੱਤਾ ਜਾਵੇ, ਫਿਰ ਅਸੀਂ ਕੀ ਕਰਾਂਗੇ? ਕਿਉਂਕਿ ਸਾਡੇ ਸੁਪਨੇ ਜੋ ਅਸੀਂ 40 ਤੋਂ 50 ਲੱਖ ਲਾਇਆ, ਅਸੀਂ ਸਿਰਫ ਸਿਰਫ ਅਮਰੀਕਾ ਦੇ ਲਈ ਲਾਇਆ ਕਿ ਅਸੀਂ ਅਮਰੀਕਾ ਦੇ ਵਿੱਚ ਜਾ ਕੇ ਰਵਾਂਗੇ, ਉੱਥੇ Asylum ਲੈ ਲਾਂਗੇ ਤੇ ਸਟੇ ਮਿਲ ਜਾਏਗੀ, ਫਿਰ ਰੱਬ ਦੀ ਕਿਰਪਾ ਹੋ ਜਾਏਗੀ, ਚੱਲਦਾ ਚੱਲਦਾ ਰਹੇਗਾ ਕੰਮ। ਪਰ ਟਰੰਪ ਪ੍ਰਸ਼ਾਸਨ ਸ਼ੁਰੂ ਤੋਂ ਹੀ ਇਸ ਚੀਜ਼ ਦੇ ਪਿੱਛੇ ਪਿਆ ਹੋਇਆ, ਉਹ ਨਵੀਂ ਤੋਂ ਨਵੀਂ ਇਦਾਂ ਦੀ ਕੋਈ ਸਕੀਮ ਲੈ ਕੇ ਆਂਦਾ ਜਿਹਦੇ ਨਾਲ ਉਹ ਸੋਚ ਰਿਹਾ ਕਿ ਬਾਹਰ ਕੱਢੀਏ, ਬਸ ਜੋ ਮਰਜ਼ੀ ਹੋ ਜਾਵੇ।
ਸੋ ਇਹ ਸਕੀਮ ਲੈ ਕੇ ਆਏ ਸੀ ਕਿ ਇੱਥੋਂ ਦੇ ਕੇਸ ਅਸੀਂ ਯੁਗਾਂਡਾ ਰੈਫਰ ਕਰਨੇ ਆ, ਟ੍ਰਾਂਸਫਰ ਕਰਨੇ ਆ। ਬਹੁਤ ਜ਼ੋਰ ਲੱਗਾ ਹੋਇਆ ਸੀਗਾ, ਪਰ ਇਸ ਦੇ ਵਿੱਚ ਟਰੰਪ ਪ੍ਰਸ਼ਾਸਨ ਨੂੰ ਬੈਕਫੁੱਟ ਤੇ ਜਾਣਾ ਪਿਆ, ਕੇਸ ਵਾਪਸ ਲੈਣਾ ਪਿਆ, ਇਹ ਪਾਲਿਸੀ ਨੂੰ ਵਾਪਸ ਲੈਣਾ ਪਿਆ। ਤੇ ਜਿਹਦੇ ਵਿੱਚ ਇੱਕ Asylum ਸੀਕਰਾਂ ਦੇ ਲਈ ਇੱਕ ਰਾਹਤ ਭਰੀ ਖਬਰ ਆ ਕਿ ਕਮ ਸੇ ਕਮ ਕੇਸ ਉਹਨਾਂ ਦਾ ਜੋ ਮਰਜ਼ੀ ਹੋਵੇ, ਇੱਥੇ ਜੇ ਅੰਦਰ ਰਹਿ ਕੇ ਲੜ ਰਿਹਾ ਜਾਂ ਬਾਹਰ ਰਹਿ ਕੇ ਲੜ ਰਿਹਾ, ਪਰ ਉਹਨਾਂ ਨੂੰ ਹੁਣ ਇਹ ਚੀਜ਼ ਨਹੀਂ ਕਿ ਬਾਹਰ ਕਿਸੇ ਹੋਰ ਕੰਟਰੀ ਦੇ ਵਿੱਚ ਭੇਜਿਆ ਜਾਏਗਾ ਉਹਨਾਂ ਦਾ ਕੇਸ। ਸੋ ਇਹਦੇ ਵਿੱਚ ਇੱਕ ਰਾਹਤ ਭਰੀ ਖਬਰ ਮਿਲੀ ਆ ਉਹ ਸਾਰੇ ਹੀ ਇਮੀਗ੍ਰਾਂਟਸ ਨੂੰ ਜਿਨ੍ਹਾਂ ਨੇ Asylum ਇੱਥੇ ਅਪਲਾਈ ਕੀਤੀ ਹੋਈ ਜਾਂ ਉਹਨਾਂ ਦੇ ਕੇਸ ਚੱਲਦੇ ਪਏ ਆ। ਤੇ ਦੂਜੀ ਖਬਰ ਇਹ ਆਈ ਆ ਕਿ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਨੈਸ਼ਨਲ ਗਾਰਡ ਆ, ਇਹ ਸ਼ਿਕਾਗੋ ਦੇ ਵਿੱਚ ਲੱਗੇ ਸੀ, ਉੱਥੋਂ ਦੇ ਮੇਅਰ ਨੇ ਇਹ ਚੀਜ਼ ਲਈ ਅਲਾਉ ਨਹੀਂ ਕੀਤਾ ਸੀਗਾ। ਕੇਸ ਲੱਗੇ ਹੋਏ ਸੀਗੇ ਕਿ ਇਹ ਨੈਸ਼ਨਲ ਗਾਰਡ ਇੱਥੇ ਨਹੀਂ ਲੱਗਣੇ ਚਾਹੀਦੇ। ਮੋਸਟਲੀ ਕੀ ਹੁੰਦਾ ਕਿ ਜਦੋਂ ਨੈਸ਼ਨਲ ਗਾਰਡ ਕਿਤੇ ਵੀ ਤਾਇਨਾਤ ਹੁੰਦੇ ਆ ਤਾਂ ਉੱਥੇ ਬਹੁਤ ਜ਼ਿਆਦਾ ਐਮਰਜੈਂਸੀ ਜਾਂ ਹਾਲਾਤ ਇਦਾਂ ਦੇ ਹੁੰਦੇ ਆ ਕਿ ਬਸ ਤੋਂ ਬਾਹਰ ਹੁੰਦੇ ਆ, ਤੇ ਉੱਥੋਂ ਦੇ ਗਵਰਨਰ ਜਿਹੜੇ ਹੁੰਦੇ ਆ ਉਹ ਖੁਦ ਅਪੀਲ ਕਰਦੇ ਆ ਤੇ ਖੁਦ ਪਰਮਿਸ਼ਨ ਮੰਗਦੇ ਆ ਕਿ ਮੈਨੂੰ ਮੇਰੇ ਇੱਥੇ ਹਾਲਾਤ ਬਦ ਤੋਂ ਬੱਦਰ ਹੋ ਗਏ ਤੇ ਮੈਨੂੰ ਨੈਸ਼ਨਲ ਗਾਰਡ ਚਾਹੀਦੇ ਆ। ਪਰ ਇਦਾਂ ਦਾ ਉੱਥੇ ਕੁਝ ਵੀ ਨਹੀਂ ਸੀਗਾ। ਡੀਸੀ ਕੋਰਟ ਨੇ ਵੀ ਇਹ ਆਰਡਰ ਕੀਤੇ, ਫਿਰ ਉਸ ਤੋਂ ਬਾਅਦ ਸਰਕਟ ਕੋਰਟ ਨੇ ਇਹ ਆਰਡਰ ਕੀਤੇ, ਤੇ ਹੁਣ USA Supreme Court ਨੇ ਵੀ ਝਾੜ ਪਾਈ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਸੀਂ ਇਸ ਤਰ੍ਹਾਂ ਨੈਸ਼ਨਲ ਗਾਰਡ ਨਹੀਂ ਕਿਤੇ ਵੀ ਤਾਇਨਾਤ ਕਰ ਸਕਦੇ, ਖਾਸ ਕਰਕੇ ਉੱਥੇ ਜਿੱਥੋਂ ਉਹ ਗਵਰਨਰ ਚਾਹ ਹੀ ਨਹੀਂ ਰਿਹਾ। ਤੁਸੀਂ ਧੱਕੇ ਨਾਲ ਕਿਸੇ ਵੀ ਆਪਣੀ ਮਰਜ਼ੀ ਦੇ ਨਾਲ ਨੈਸ਼ਨਲ ਗਾਰਡ ਨੂੰ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਲਗਾ ਸਕਦੇ ਜਦ ਤੱਕ ਗਵਰਨਰ ਖੁਦ ਇਹ ਲਿਖ ਕੇ ਨਹੀਂ ਦਿੰਦਾ ਕਿ ਇੱਥੇ ਹਾਲਾਤ ਬਦ ਤੋਂ ਬੱਤਰ ਹੋਏ ਆ, ਮੈਨੂੰ ਨੈਸ਼ਨਲ ਗਾਰਡ ਦੀ ਜ਼ਰੂਰਤ ਆ। ਸੋ ਇਹਦੇ ਵਿੱਚ ਬਹੁਤ ਟਾਈਮ ਤੋਂ ਬਾਅਦ USA Supreme Court ਨੇ ਇਹ ਇਸ ਤਰ੍ਹਾਂ ਦੇ ਆਰਡਰ ਕੀਤੇ ਆ। ਨਹੀਂ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ ਇਦਾਂ ਦੀਆਂ ਖਬਰਾਂ ਆ ਰਹੀਆਂ ਕਿ ਜੋ ਟਰੰਪ ਕਹਿ ਰਿਹਾ ਬਸ ਉਹੀ ਕੁਝ ਹੋ ਰਿਹਾ, ਪੂਰਾ ਪ੍ਰਸ਼ਾਸਨ ਉਹਦੇ ਪਿੱਛੇ ਪਿੱਛੇ ਹੁੰਦਾ, ਜੋ ਟਰੰਪ ਕਹਿ ਦਿੰਦਾ ਉਹੀ ਸਾਰਾ ਕੁਝ ਹੁੰਦਾ। ਔਰ ਟਰੰਪ ਨੇ ਪੂਰਾ ਜ਼ੋਰ ਲਗਾਇਆ ਹੋਇਆ ਕਿ ਜੋ ਕੁਝ ਮਰਜ਼ੀ ਹੋ ਜਾਵੇ, ਮੈਂ ਇੱਥੇ ਇਮੀਗ੍ਰਾਂਟਸ ਨੂੰ ਰਹਿਣ ਨਹੀਂ ਦੇਣਾ। ਪਰ ਇਹ ਦੋ ਖਬਰਾਂ ਜਿੱਥੇ ਟਰੰਪ ਨੂੰ ਬੈਕਫੁੱਟ ਤੇ ਆਣਾ ਪਿਆ ਔਰ ਸੋਚਣਾ ਪਵੇਗਾ ਕਿ ਕਿਤੇ ਨਾ ਕਿਤੇ ਕੁਝ ਹੋ ਰਿਹਾ, ਜੋ ਕਿਤੇ ਨਾ ਕਿਤੇ ਰੱਬ ਵੀ ਸੁਣ ਰਿਹਾ ਸਾਡੀ ਸਾਰਿਆਂ ਦੀ। ਇਹ ਨਹੀਂ ਹੁੰਦਾ ਕਿ ਬਸ ਜੋ ਕੁਝ ਹੋਈ ਜਾਵੇ। ਇਸੇ ਲਈ ਤਾਂ ਹੁਣ ਟਰੰਪ ਨੇ ਥੋੜਾ ਜਿਹਾ ਜ਼ਬਰਦਸਤੀ ਵਾਲਾ ਰਸਤਾ ਘਟਾ ਕੇ, ਤੁਹਾਨੂੰ ਪਤਾ ਕਿ ਇੱਕ ਤੁਹਾਨੂੰ ਲਾਲਚ ਦਿੱਤਾ, ਆਫਰ ਦਿੱਤੀ ਇੱਕ ਤੁਹਾਨੂੰ। ਪਹਿਲਾਂ ਤੁਹਾਨੂੰ $1000 ਦੀ ਆਫਰ ਸੀਗੀ, ਆਪਣੇ ਆਪ ਜਾਓਗੇ ਟਿਕਟ ਵੀ ਦਵਾਂਗੇ, $1000 ਵੀ ਦਵਾਂਗੇ, ਜੋ ਕਿ ਹੁਣ ਇਹਨੇ ਉਹ ਚੀਜ਼ ਨੂੰ ਵਧਾ ਕੇ $3000 ਕਰ ਦਿੱਤਾ। ਜੀ ਹਾਂਜੀ, ਟਰੰਪ ਪ੍ਰਸ਼ਾਸਨ ਤੁਹਾਨੂੰ $3000 ਦੇਵੇਗਾ ਅਗਰ ਤੁਸੀਂ ਇਹ ਐਂਡ ਆਫ the month ਪਹਿਲਾਂ, ਐਂਡ ਆਫ the year ਤੋਂ ਪਹਿਲਾਂ ਪਹਿਲਾਂ ਜਾਂਦੇ ਆ, ਮਤਲਬ ਕਿ ਇਸ ਸਾਲ ਦੇ ਅੰਤ ਤੱਕ ਤੁਸੀਂ ਆਪਣੇ ਆਪ ਨੂੰ CBP home app ਦੇ ਉੱਪਰ ਲੌਗਇਨ ਕਰਦੇ ਆ ਤੇ ਖੁਦ ਸੈਲਫ ਡਿਪੋਰਟ ਹੁੰਦੇ ਆ। ਸੋ ਤੁਹਾਨੂੰ ਟਿਕਟ ਵੀ ਦਿੱਤੀ ਜਾਏਗੀ ਔਰ $3000 ਵੀ ਦਿੱਤਾ ਜਾਏਗਾ। ਸੋ ਇਹ ਤਰੀਕੇ ਇਸੇ ਲਈ ਅਜ਼ਮਾ ਰਿਹਾ ਟਰੰਪ ਕਿ ਜ਼ੋਰ ਜ਼ਬਰਦਸਤੀ ਲਈ ਲੋਕ ਵੀ ਸਾਡੇ ਵਿਰੁੱਧ ਹੋ ਰਹੇ ਆ, ਲੋਕ ਵੀ ਸਾਨੂੰ ਕਿਤੇ ਨਾ ਕਿਤੇ ਤਾਨਾਸ਼ਾਹ ਮੰਨਦੇ ਪਏ ਆ। ਸੋ ਸਾਨੂੰ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਕਰਨੇ ਪੈਣਗੇ ਤਰੀਕੇ, ਕਿਉਂਕਿ ਟਰੰਪ ਪ੍ਰਸ਼ਾਸਨ ਨੂੰ ਵੀ ਪਤਾ ਕਿ ਮੈਂ ਲੋਕਾਂ 'ਚ ਹਮਦਰਦੀ ਬਣਾ ਰਿਹਾ ਕਿ ਮੈਂ ਪੈਸੇ ਵੀ ਦੇ ਕੇ ਭੇਜ ਰਿਹਾ, ਜ਼ਰੂਰੀ ਨਹੀਂ ਮੈਂ ਸਾਰਿਆਂ ਨੂੰ ਡਿਪੋਰਟ ਕਰ ਰਿਹਾ।
ਕਿਉਂਕਿ ਟਰੰਪ ਪ੍ਰਸ਼ਾਸਨ ਨੂੰ ਇਹ ਵੀ ਪਤਾ ਵੀ ਲੋਕਾਂ ਨੇ ਜਾਣਾ ਵੀ ਨਹੀਂ। ਜਿਹੜੇ 50 ਲੱਖ ਲਾ ਕੇ ਆਏ ਹੋਏ ਆ, ਉਹ $3000 ਲੈ ਕੇ ਚਲੇ ਜਾਣਗੇ, ਕਦੇ ਵੀ ਨਹੀਂ ਜਾਣਗੇ। ਜਿਨ੍ਹਾਂ ਨੇ 50-50 ਲੱਖ ਡਾਲਰ ਲਾ ਕੇ ਜਾਨ ਤੇ ਖੇਲ ਕੇ ਅਮਰੀਕਾ 'ਚ ਐਂਟਰ ਹੋਏ ਆ, ਉਹ $3000 ਲੈ ਕੇ ਕਦੇ ਵੀ ਨਹੀਂ ਜਾਣਗੇ। ਸੋ ਇਹ ਉਹਨਾਂ ਲਈ ਤਾਂ ਘਾਟੇ ਦਾ ਸੌਦਾ ਹੀ ਹੈ। ਬਾਕੀ ਟਰੰਪ ਦੀ ਕੋਸ਼ਿਸ਼ਾਂ ਕਰਦਾ ਜ਼ੋਰ ਨਾਲ, ਜ਼ਬਰਦਸਤੀ, ਪਿਆਰ ਨਾਲ ਔਰ ਲਾਲਚ ਨਾਲ। ਦੇਖੋ ਹੁਣ ਲੋਕ ਕਿਸ ਤਰ੍ਹਾਂ ਜਾਂਦੇ, ਕਿਉਂਕਿ ਰਿਕਾਰਡ ਤਾਂ ਉਹਨੇ ਬਣਾ ਦਿੱਤਾ, ਇਹ ਨਹੀਂ ਕਿ ਨਹੀਂ ਬਣਾਇਆ। 2.5 ਮਿਲੀਅਨ ਲੋਕਾਂ ਨੂੰ ਆਲਰੇਡੀ ਆਊਟ ਕਰ ਚੁੱਕਿਆ, ਰਿਕਾਰਡ ਬਣਾਇਆ, ਇਹਦੇ ਵਿੱਚ ਕੋਈ ਡਾਊਟ ਨਹੀਂ। ਪਰ ਹੁਣ ਦੇਖਣ ਵਾਲੀ ਗੱਲ ਕੀ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਆਹ ਦੋ ਨਿਊਜ਼ ਜਿਹੜੀਆਂ ਟਰੰਪ ਦੇ ਲਈ ਸਹੀ ਨਹੀਂ ਸੀ ਔਰ ਇਮੀਗ੍ਰਾਂਟ ਦੇ ਲਈ ਸਹੀ ਸੀ, ਸੋ ਤੁਹਾਡੇ ਨਾਲ ਸ਼ੇਅਰ ਕੀਤੀਆਂ। ਇਹਨਾਂ ਦੇ ਉੱਪਰ ਤੁਹਾਡਾ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡੇ ਦਿਲ ਦੀ ਕੋਈ ਰਾਏ ਹੋਏ, ਕਮੈਂਟ ਕਰ ਸਕਦੇ ਹੋ ਤੁਸੀਂ। ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਚੈਨਲ ਤੁਹਾਡਾ ਆਪਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਪੰਜਾਬੀਓ, ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ। Thank you.